ਹਾਂਜੀ, ਪਿਓਰ ਪਸ਼ਮੀਨਾ ਚ ਇਹ ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ। ਫਰੰਟ ਤੇ ਵਰਕ ਰਹੇਗਾ ਘੇਰੇ ਤੇ ਐਂਡ ਇਸ ਦੀ ਜੋ ਬਾਜੂ ਤੇ ਵੀ ਵਰਕ ਰਹੇਗਾ। 900 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਰਹੇਗਾ। ਇਹ ਵਾਲੇ ਰਹਿਣਗੇ ਜੀ ਆਲ ਓਵਰ ਸ਼ਿਮਰ ਸਿਲਕ ਦਾ ਫੈਬਰਿਕ ਆ। 5 ਮੀਟਰ ਸੂਟ ਮਿਲੇਗਾ, ਵਰਕ ਮਿਲੇਗਾ ਤੁਹਾਨੂੰ, ਹੈਂਡ ਵਰਕ ਦਾ ਟੱਚ, 2.5 ਮੀਟਰ ਇਸ ਨਾਲ ਪ੍ਰਿੰਟਡ ਸ਼ਿਮਰ ਦਾ ਦੁਪੱਟਾ ਰਹੇਗਾ। 1150 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਡਿਸਕਾਊਂਟ ਹੈ। 5 ਮੀਟਰ ਕਾਟਨ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ, ਘੇਰੇ ਤੇ ਵਰਕ ਮਿਲੇਗਾ, ਮਲਟੀ ਡਾਈ ਦੁਪੱਟਾ, ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਮਿਲੇਗੀ। 899 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਕਾਟਨ ਪ੍ਰਿੰਟਡ, ਇਸ ਪੈਂਟੈਕਸ ਐਮਬ੍ਰੋਇਡਰੀ ਹੋਈ ਆ ਵਿਦ ਹੈਂਡ ਪੇਂਟ ਸ਼ਰਟ ਤੇ। ਪਾਕਿਸਤਾਨੀ ਸ਼ਿਫੋਨ ਦਾ ਦੁਪੱਟਾ ਰਹੇਗਾ ਪਲੇਨ, ਇਸ ਦੇ ਨਾਲ ਰਿਓਨ ਕਾਟਨ ਦੀ ਬਾਟਮ। 48 ਇੰਚ ਸ਼ਰਟ ਦੀ ਲੈਂਥ ਰਹੇਗੀ, 2.25 ਮੀਟਰ ਦੁਪੱਟਾ ਰਹੇਗਾ, 2.5 ਮੀਟਰ ਇਸ ਦੇ ਨਾਲ ਬਾਟਮ ਰਹੇਗੀ। 699 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਡਿਜ਼ਾਈਨਰ ਸੂਟ ਰਹੇਗਾ, ਪਲੇਨ ਕਾਟਨ ਬਾਟਮ ਰਹੇਗੀ, ਡਿਜ਼ਾਈਨਰ ਦੁਪੱਟਾ ਰਹੇਗਾ। ਸ਼ਰਟ ਦੀ ਲੈਂਥ 48 ਰਹੇਗੀ, ਬਾਟਮ 2.5 ਮੀਟਰ, ਦੁਪੱਟਾ 2.25 ਮੀਟਰ ਰਹੇਗਾ। ਗਰਮੀਆਂ ਦੇ ਲਈ ਬਹੁਤ ਹੀ ਵਧੀਆ ਫੈਬਰਿਕ ਹੈ। 1299 ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। 5 ਮੀਟਰ ਪਸ਼ਮੀਨੇ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਬਾਜੂ ਤੇ। 799 ਵਿੱਚ ਸੂਟ ਬਾਈ ਕਰ ਸਕਦੇ ਹੋ। ਇਹ ਆਪਾਂ ਸੇਲ ਲਾਈ ਹੋਈ ਹੈ ਇਹਨਾਂ ਸੂਟਾਂ ਤੇ। ਸਕਰੀਨਸ਼ਾਟ ਲੈ ਕੇ WhatsApp number ਤੇ ਆਰਡਰ ਕਰ ਸਕਦੇ ਹੋ। ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ, 2.5 ਮੀਟਰ ਸ਼ਰਟ ਪ੍ਰਿੰਟ ਵਾਲੀ, ਬਾਟਮ 2.5 ਮੀਟਰ ਪਲੇਨ। 800 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਵਾਲੇ ਆਪਣੇ ਕੋਲ ਕੁੜਤੀ ਪੈਂਟ ਵਿਦ ਦੁਪੱਟਾ ਰਹੇਗਾ, ਸਾਈਜ਼ ਮੈਂਸ਼ਨ ਆ। 850 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵਰਕ ਦੇਖ ਸਕਦੇ ਹੋ ਨੈਕ ਤੇ, ਬਾਜ਼ੂ ਤੇ, ਘੇਰੇ ਤੇ। ਰੈਡੀਮੇਡ ਇੱਕ ਕੁੜਤਾ ਸੈੱਟ ਨੇ। ਸਾਇਬਾ ਬ੍ਰਾਂਡ ਦਾ ਇਹ ਫੈਬਰਿਕ ਰਹੇਗਾ ਜੀ। ਪਸ਼ਮੀਨਾ ਦੇ ਸੂਟ ਨੇ, ਸੇਲ ਲੱਗੀ ਹੋਈ ਹੈ, ਡਿਸਕਾਊਂਟ ਤੇ ਸੂਟ ਨੇ। 2.5 ਮੀਟਰ ਇਸ ਦੇ ਨਾਲ ਪ੍ਰਿੰਟਡ ਸ਼ਰਟ ਰਹੇਗੀ, 2.5 ਮੀਟਰ ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। 799 ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।